ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਮਿਲੂਗਾ ਜੀ ਕੜੀ ਦੀ ਰੈਸਪੀ ਦਾ ਬਲੌਗ, ਤੇ ਬਾਕੀ ਤੁਹਾਨੂੰ ਸੁੱਖ ਨਾਲ ਮਿਲਾਉਂਗੇ ਜੀ, ਸਾਰਾ ਕੁਝ ਬਲੌਗ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਬਾਕੀ ਅੱਜ ਬਣਾਈ ਸੀਗੀ ਅਸੀਂ ਮੱਕੀ ਦੀ ਰੋਟੀ, ਤੇ ਅੱਜ ਅਸੀਂ ਮਿਕਸ ਬਣਾਈ ਸੀਗੀ ਥੋੜ੍ਹੀ ਜਿਹੀ ਮੱਕੀ ਦੀ ਰੋਟੀ ਤੇ ਕਣਕ ਦੀ ਰੋਟੀ, ਤੇ ਤੁਹਾਨੂੰ ਸਾਰਾ ਕੁਝ ਬਲੌਗ 'ਚ ਦੇਖਣ ਨੂੰ ਮਿਲੂਗਾ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ। ਤੇ ਅਸੀਂ ਤੁਹਾਨੂੰ ਰੋਜ਼ ਐਵੇਂ ਹੀ ਵਧੀਆ ਵਧੀਆ ਬਲੌਗ ਦਵਾਂਗੇ ਜੀ, ਤੇ ਤੁਸੀਂ ਸਾਨੂੰ ਇੱਦਾਂ ਹੀ ਸਪੋਰਟ ਕਰੀ ਜਾਇਓ ਜੀ। ਤੇ ਜੇ ਤੁਸੀਂ ਸਾਨੂੰ ਸਪੋਰਟ ਕਰੋਗੇ ਤਾਂ ਤੁਹਾਨੂੰ ਅਸੀਂ ਬਲੌਗ ਵਧੀਆ ਵਧੀਆ ਦਵਾਂਗੇ ਜੀ। ਜੇ ਸਾਨੂੰ ਤੁਸੀਂ ਨਹੀਂ ਸਪੋਰਟ ਕਰੋਗੇ ਤਾਂ ਸਾਡਾ ਬਲੌਗ ਪਾਉਣ ਨੂੰ ਵੀ ਜੀਅ ਜਿਹਾ ਨਹੀਂ ਕਰਦਾ ਹੈਗਾ ਵੀ ਸਾਡੇ ਬਲੌਗ ਨਹੀਂ ਚੜ੍ਹਦੇ, ਯਾਨੀ ਦੇਖਦੇ ਨਹੀਂ, ਸਾਡੇ ਵਿਊ ਨਹੀਂ ਆਉਂਦੇ ਬਲੌਗ 'ਤੇ। ਤੇ ਫਿਰ ਉਸ ਦਾ ਹੀ ਸਾਡਾ ਯਾਨੀ ਕਿ ਉਹ ਹੋ ਜਾਂਦਾ ਵੀ ਸਾਨੂੰ ਚੱਕਰ ਜਿਹਾ ਹੁੰਦਾ ਵੀ ਸਾਨੂੰ ਕੋਈ ਲੋਕ ਸਾਨੂੰ ਦੇਖਣਾ ਛੱਡਣ ਲੱਗੇ ਆ ਜੀ, ਤੇ ਆਹ ਚੱਕਰ ਹੋ ਜਾਂਦਾ ਜੀ। ਤੇ ਜੇ ਤੁਸੀਂ ਸਾਨੂੰ ਐਨ ਵੱਧ ਕੇ ਸਪੋਰਟ ਕਰੋਗੇ ਤਾਂ ਤੁਹਾਨੂੰ ਮੈਂ ਐਵੇਂ ਹੀ ਡੇਲੀ ਡੇਲੀ ਦੇ ਬਲੌਗ ਦਿਆ ਕਰੂੰਗੀ ਜੀ ਵਧੀਆ ਵਧੀਆ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਅੱਗੇ ਤੁਸੀਂ ਸਾਰਾ ਬਲੌਗ ਅਟੈਂਡ ਕਰਿਓ ਜੀ। ਤੇ ਤੁਹਾਨੂੰ ਕਿਵੇਂ ਦਾ ਬਲੌਗ ਲੱਗਿਆ ਜੀ, ਤੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਲਓ ਜੀ, ਅੱਜ ਲੱਗੇ ਜੀ ਅਸੀਂ ਗਰਮਾ ਗਰਮ ਮੱਕੀ ਦਾ ਪ੍ਰਸ਼ਾਦਾ ਬਣਾਉਣ। ਤੇ ਲਓ ਜੀ, ਇੱਧਰ ਮੈਂ ਬਣਾ ਲਿਆ ਸੀਗਾ ਤੇ ਐਨ ਗਰਮਾ ਗਰਮ ਮੱਕੀ ਦਾ ਪ੍ਰਸ਼ਾਦਾ ਬਣਨ ਲੱਗਿਆ ਹੋਇਆ ਜੀ। ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਪ੍ਰਸ਼ਾਦਾ ਮੱਕੀ ਦਾ ਜੀ। ਤੇ ਪਹਿਲਾਂ ਮੈਂ ਸੋਚਿਆ ਕਿ ਨਾ ਗਰਮ ਗਰਮ ਪ੍ਰਸ਼ਾਦਾ ਬਣਾ ਲਈਏ ਜੀ, ਤੇ ਫਿਰ ਬਣਾਉਂਗੇ ਜੀ ਅਸੀਂ ਕੜੀ। ਤੇ ਨਾਲ ਹੀ ਮੈਂ ਕਿਹਾ ਮੈਂ ਕੜੀ ਨੂੰ ਤੜਕਾ ਲਗਾ ਦੂੰਗੀ ਜੀ। ਤੇ ਅੱਜ ਅਸੀਂ ਬਣਾਉਂਗੇ ਜੀ ਕੜੀ ਤੇ ਨਾਲ ਮੱਕੀ ਦੀ ਰੋਟੀ। ਤੇ ਇੱਧਰ ਐਨ ਦੇਖੋ ਜੀ, ਗੋਲ ਗੋਲ ਪ੍ਰਸ਼ਾਦਾ ਬਣਿਆ ਪਿਆ ਜੀ। ਅਸੀਂ ਮੱਕੀ ਦਾ ਆਟਾ ਅਸੀਂ ਐਨ ਚੰਗੀ ਤਰ੍ਹਾਂ ਮਲ ਲੂੰਗੇ ਨਾ, ਤਾਂ ਰੋਟੀ ਬਹੁਤ ਵਧੀਆ ਬਣਦੀ ਜੀ, ਐਨ ਗੋਲ ਗੋਲ ਜੀ। ਤੇ ਚਲੋ ਜੀ, ਹੁਣ ਮੈਂ ਬਣਾ ਲਵਾਂ ਜੀ ਮੱਕੀ ਦੀ ਰੋਟੀ ਗਰਮਾ ਗਰਮ, ਤੇ ਮਿਲਦੇ ਆ ਜੀ ਤੁਹਾਨੂੰ ਫੇਰ ਪ੍ਰਸ਼ਾਦਾ ਬਣਾਉਣ ਤੋਂ ਬਾਅਦ ਗਰਮ ਗਰਮ ਮੱਕੀ ਦਾ ਜੀ। ਤੇ ਸਿੰਮੂ ਲੱਗੀ ਹੈ ਜੀ ਸਾਡੀ ਖੇਲਣ ਝੂਟੇ ਪਰ। ਤੇ ਮੈਂ ਕਿਹਾ ਸਿੰਮੂ ਜਿੰਨੀ ਦੇਰ ਖੇਲਦੀ ਹੈ, ਫਿਰ ਮੈਂ ਇੰਨੀ ਦੇਰ ਰੋਟੀ ਬਣਾ ਲਵਾਂ ਜੀ ਗਰਮ ਗਰਮ। ਕਈ ਵਾਰ ਵਿੱਚ ਨੂੰ ਮੈਨੂੰ ਤੰਗ ਕਰਨ ਲੱਗ ਜਾਂਦੀ ਹੈ, ਫਿਰ ਰੋਟੀ ਬਣਾਉਣੀ ਮੇਰੀ ਔਖੀ ਕਰ ਦਿੰਦੀ ਜੀ। ਤੇ ਲਓ ਜੀ, ਇੱਧਰ ਦੇਖੋ ਜੀ, ਕਿੰਨਾ ਵਧੀਆ ਗੋਲ ਗੋਲ ਪ੍ਰਸ਼ਾਦਾ ਬਣ ਕੇ ਆਉਣ ਲੱਗਿਆ ਵਾ ਜੀ ਮੱਕੀ ਦਾ। ਤੇ ਆਹ ਦੇਖੋ ਜੀ, ਕਿੰਨਾ ਵਧੀਆ ਗੋਲ ਗੋਲ ਐਨ ਗਰਮ ਗਰਮ ਪ੍ਰਸ਼ਾਦਾ। ਤੇ ਆ ਜਾਓ ਜੀ, ਜਿਹਨੇ ਗਰਮਾ ਗਰਮ ਮੱਕੀ ਦਾ ਪ੍ਰਸ਼ਾਦਾ ਖਾਣਾ ਜੀ। ਤੇ ਚਲੋ ਜੀ, ਹੁਣ ਮੈਂ ਬਣਾ ਲਵਾਂ ਜੀ ਮੱਕੀ ਦਾ ਪ੍ਰਸ਼ਾਦਾ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਪ੍ਰਸ਼ਾਦਾ ਬਣਾਉਣ ਤੋਂ ਬਾਅਦ। ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਵਾਲਾ ਵਾਇਆ ਦਾ ਡੱਬਾ।
ਡੱਬਾ ਵਾਇਆ?
ਹਾਂ। ਉਹ ਇਹਦੇ ਵਿੱਚ ਤੇ ਇਹਦੇ ਵਿੱਚ ਕਿਆ ਵਾਰੀ ਹੈ?
ਹਾਂ। ਚਲੋ, ਹੋਰ ਬਣਾ ਲੈ ਸਾਰੇ ਜਾ ਕੇ, ਜਾ। ਸਾਰੇ ਬਣਾ ਲਓ। ਚਲੋ ਠੀਕ।
ਲੱਗ ਰਹੀ ਹੋਣੀ ਹੈਗੀ, ਤੂੰ ਲਾ। ਲਾਈ। ਕੁੱਤਾ ਸਿੱਧਾ।
ਚੱਲ।
ਤੈਨੂੰ ਨਹੀਂ ਡੱਬਾ ਨੂੰ।
ਤੇ ਲੋ ਜੀ, ਹਰਸਿਮਰਨ ਸਾਡੀ ਲੱਗੀ ਹੈ ਜੀ ਖੇਲਣ।
ਇੱਕ ਡੱਬਾ ਬਾਈ।
ਹਾਂ, ਵੈਰੀ ਗੁੱਡ। ਇੱਕ ਹੋਰ ਬਣਾ ਕੇ ਲੈ ਕੇ ਆਓ, ਜਾਓ।
ਹੋਰ।
ਤੇ ਲੋ ਜੀ, ਮੈਂ ਇਹਨੂੰ ਟਾਲਤਾ ਸੀਗਾ ਜੀ, ਮੈਂ ਕਿਹਾ ਕੜੀ ਬਣਾਉਣੀ ਮੈਂ ਇਹਨੇ, ਮੈਂ ਕਿਹਾ ਮੈਨੂੰ ਕੜੀ ਨਹੀਂ ਬਣਾਉਣ ਦੇਣੀ। ਤੇ ਲੋ ਜੀ, ਇੱਧਰ ਮੇਰਾ ਸਮਾਨ ਤਿਆਰ ਹੈ ਜੀ ਕੜੀ ਦਾ। ਤੇ ਆਹ ਹੈਗੀ ਜੀ ਲੱਸੀ, ਤੇ ਇੱਧਰ ਬੇਸਨ, ਤੇ ਇੱਧਰ ਮਸਾਲਾ ਤਿਆਰ ਕਰਿਆ ਹੈ ਜੀ, ਲਸਣ, ਪਿਆਜ਼, ਅਦਰਕ, ਸਾਰਾ ਕੁਝ ਇਹ 'ਚ ਕਰਿਆ ਹੋਇਆ ਜੀ, ਤੇ ਗ੍ਰਾਈਂਡ ਕਰਿਆ ਮਿਕਸੀ 'ਚ। ਤੇ ਇੱਧਰ ਸਾਡੀ ਲੱਸੀ ਤਿਆਰ ਹੈ ਜੀ। ਤੇ ਅੱਜ ਬਣਾਉਂਗੇ ਜੀ ਅਸੀਂ ਕੜੀ। ਤੇ ਇੱਧਰ ਮੈਂ ਕੜਾਹੀ ਗਰਮ ਧਰ ਲਈ ਜੀ, ਤੇ ਹੁਣ ਇਹ 'ਚ ਪਾਉਂਗੇ ਜੀ ਤੇਲ। ਤੇ ਜਿੰਨੇ ਸਾਡਾ ਤੇਲ ਗਰਮ ਹੁੰਦਾ ਤੇ ਤੁਹਾਨੂੰ ਮਿਲਦੇ ਆ ਜੀ ਫੇਰ। ਤੇ ਅੱਜ ਅਸੀਂ ਬਣਾਉਂਗੇ ਜੀ ਕੜੀ। ਤੇ ਅੱਜ ਅਸੀਂ ਕੜੀ 'ਚ ਪਾਉਂਗੇ ਜੀ ਆਹ ਪਕੌੜੇ, ਯਾਨੀ ਦੂਸਰੇ ਪਕੌੜੇ ਵੀ ਪੈ ਜਾਂਦੇ ਜੀ, ਜਿੱਕਣਾ ਆਪਾਂ ਆਲੂ ਪਿਆਜ਼ਾਂ ਦੇ ਬਣਾ ਕੇ ਪਾਉਂਦੇ ਜੀ, ਤੇ ਆਹ ਵੀ ਪੈ ਜਾਂਦੇ ਜੀ ਕੜੀ 'ਚ, ਤੇ ਇਹਦੇ ਨਾਲ ਵੀ ਬਹੁਤ ਟੇਸਟੀ ਲੱਗਦੇ ਜੀ। ਪਹਿਲਾਂ ਅਸੀਂ ਇਹਨਾਂ ਨੂੰ ਕਰੂੰਗੇ ਜੀ ਤੇਲ ਵਿੱਚ ਫਰਾਈ, ਤੇ ਫਰਾਈ ਕਰਕੇ ਕੱਢ ਲੂੰਗੇ ਜੀ, ਤੇ ਫਿਰ ਉਸ ਤੋਂ ਬਾਅਦ ਪਾਉਂਗੇ ਜੀ ਮਸਾਲਾ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ, ਤੇ ਸਾਨੂੰ ਪੂਰਾ ਬਲੌਗ ਅਟੈਂਡ ਕਰਿਓ ਜੀ ਕੜੀ ਦਾ, ਤੇ ਤੁਹਾਨੂੰ ਦੱਸੂੰਗੀ ਜੀ ਕਿਵੇਂ ਕਿਵੇਂ ਮੈਂ ਕੜੀ ਬਣਾਉਂਗੀ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਪਾਉਂਗੇ ਜੀ ਅਸੀਂ ਇਹਦੇ 'ਚ ਤੇਲ ਵਿੱਚ ਪਕੌੜੇ ਕੱਢ ਕੇ ਜੀ। ਤੇ ਰੁਕੋ ਜੀ, ਮੈਂ ਪੈਕਟ ਖੋਲ੍ਹ ਲਵਾਂ ਤੇ ਮਿਲਦੀ ਹੈ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਸਾਡਾ ਤੇਲ ਗਰਮ ਹੋ ਗਿਆ ਸੀਗਾ, ਹੁਣ ਅਸੀਂ ਇਹ 'ਚ ਗੇਰੂੰਗੇ ਜੀ ਪਕੌੜੇ। ਤੇ ਇਹਨਾਂ ਨੂੰ ਅਸੀਂ ਥੋੜ੍ਹੇ ਥੋੜ੍ਹੇ ਗੋਲਡਨ ਬਰਾਊਨ ਕਰੂੰਗੇ ਜੀ। ਤੇ ਇਸ ਤਰ੍ਹਾਂ ਇਹਨਾਂ ਨੂੰ ਤੇਲ ਵਿੱਚ ਜਦੋਂ ਆਪਾਂ ਤਲ ਲੈਂਦੇ ਜੀ, ਫਿਰ ਆਹ ਘੁਲਦੇ ਨਹੀਂ ਹੈਗੇ, ਯਾਨੀ ਕਿ ਜਿੱਕਣਾ ਆਪਾਂ ਇਹਨਾਂ ਨੂੰ ਸਬਜ਼ੀ ਬਣਾਉਂਗੇ ਤਾਂ ਵੀ ਨਹੀਂ ਘੁਲਦੇ ਹੈਗੇ, ਤੇ ਇਸ ਤਰ੍ਹਾਂ ਹੀ ਖੜਵੇਂ ਖੜਵੇਂ ਜਿਹੇ ਰਹੂੰਗੇ ਜੀ। ਜੇ ਆਪਾਂ ਇਸ ਤਰ੍ਹਾਂ ਹੀ ਇਹਨਾਂ ਨੂੰ ਤੇਲ ਵਿੱਚ ਪਾ ਕੇ ਫਰਾਈ ਕਰ ਦੂੰਗੇ, ਇਸ ਤਰ੍ਹਾਂ ਹੀ ਡਾਇਰੈਕਟ ਹੀ ਸਬਜ਼ੀ ਬਣਾ ਲੂੰਗੇ ਇਹਨਾਂ ਦੀ, ਤਾਂ ਜੀ ਆਹ ਘੁਲ ਜਾਂਦੇ ਜਮਾਂ ਹੀ, ਪਤਾ ਨਹੀਂ ਲੱਗਦਾ, ਇਹਨਾਂ ਦੀ ਲੇਲੀ ਜਿਹੀ ਬਣ ਜਾਂਦੀ ਜੀ। ਤੇ ਪਹਿਲਾਂ ਅਸੀਂ ਇਹਨਾਂ ਨੂੰ ਤੇਲ 'ਚ ਤਾਂ ਹੀ ਫਰਾਈ ਕਰ ਲੈਂਦੇ ਜੀ। ਤੇ ਹੁਣ ਮੈਂ ਹੋ ਗਈ ਸੀਗੀ ਜੀ ਸ਼ਾਮ ਟਾਈਮ ਲੇਟ, ਤੇ ਪਹਿਲਾਂ ਡੈਡੀ ਚਲੇ ਗਏ ਸੀਗੇ ਖੇਤਾਂ 'ਚ, ਤਾਂ ਫਿਰ ਤੁਹਾਨੂੰ ਮੈਨੂੰ ਪਤਾ ਹੈ ਵੀ ਮੇਰੇ ਕੋਲ ਇੱਕ ਤਾਂ ਮੇਰੇ ਕੋਲ ਦਹੀਂ ਨਹੀਂ ਸੀਗਾ ਜੀ, ਤੇ ਮੈਂ ਬਣਾਈ ਸੀਗੀ ਕੜੀ, ਤੇ ਮੈਨੂੰ ਔਖਾ ਸੀਗਾ ਵੀ ਡੈਡੀ ਅੱਜ ਰੇਹ ਵਗੈਰਾ ਪਵਾਉਂਦੇ ਸੀਗੇ ਜੀ। ਤੇ ਫਿਰ ਮੈਂ ਕਿਹਾ ਚਲੋ ਮੈਂ ਸ਼ਾਮ ਨੂੰ ਹੀ ਬਣਾਉਂਗੀ, ਤੇ ਫਿਰ ਮੈਂ ਹੁਣ ਛੇਤੀ ਛੇਤੀ 'ਚ ਲੱਗੀ ਜੀ ਫਿਰ ਦੂਸਰੇ ਤਰੀਕੇ ਨਾਲ ਕੜੀ ਬਣਾਉਣ ਜੀ। ਤੇ ਚਲੋ ਜੀ, ਹੁਣ ਮੈਂ ਪਾ ਲਵਾਂ ਇਹ 'ਚ ਮੇਥੇ, ਤੇ ਸਾਡੇ ਦੇਖੋ ਜੀ ਪਕੌੜੇ ਹੋ ਗਏ ਜੀ ਬਰਾਊਨ। ਤੇ ਹੁਣ ਇਹ 'ਚ ਪਾਉਂਗੇ ਜੀ ਮੇਥੇ ਔਰ ਜੀਰਾ। ਪਹਿਲਾਂ ਮੈਂ ਮੇਥੇ ਔਰ ਜੀਰਾ ਲੈ ਕੇ ਆਵਾਂ ਜੀ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਅਸੀਂ ਪਾਉਂਗੇ ਇਹ 'ਚ ਮੇਥੇ ਔਰ ਜੀਰਾ।
ਤੇ ਸਾਡਾ ਤੇਲ ਗਰਮ ਹੋ ਗਿਆ ਸੀਗਾ ਤੇ ਇਹਨੂੰ ਰਿਫਾਈਨ ਪਾਉਣੀ ਇਹਦੇ ਵਿੱਚ, ਨਾਲ ਇਹਦੇ ਵਿੱਚ ਪਾ ਦੇਣਾ ਮਸਾਲਾ। ਤੇ ਅਸੀਂ ਇਹ 'ਚ ਥੋੜ੍ਹੀ ਮੇਥੇ ਜ਼ਿਆਦਾ ਪਾਏ ਸੀ, ਮੇਥੇ ਨਾਲ ਕੜੀ ਜ਼ਿਆਦਾ ਟੇਸਟੀ ਬਣਦੀ ਜੀ। ਤੇ ਮੇਥੇ ਪਾ ਕੇ ਜੀ ਹੁਣ ਤੇ ਹੁਣ ਸਾਡਾ ਮਸਾਲਾ ਹੋਣ ਲੱਗਿਆ ਜੀ ਤਿਆਰ। ਤੇ ਉਨੀ ਦੇਰ ਅਸੀਂ ਇਹਦਾ ਪੇਸਟ ਤਿਆਰ ਕਰੂੰਗੇ ਜੀ। ਤੇ ਜਿਹੜਾ ਦਹੀਂ ਸੀਗਾ, ਪਹਿਲਾਂ ਅਸੀਂ ਦਹੀਂ ਘੋਲ ਲਿਆ ਸੀਗਾ ਜੀ। ਤੇ ਵੈਸੇ ਇਹ ਲੱਸੀ ਹੈਗੀ ਜੀ, ਮੈਂ ਦਹੀਂ ਲਿਆ ਸੀਗਾ, ਦਹੀਂ ਨੂੰ ਘੋਲ ਲਿਆ ਤੇ ਉਹਦੀ ਲੱਸੀ ਜੀ ਬਣਾ ਲਈ। ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਬੇਸਨ। ਤੇ ਬੇਸਨ ਇੱਧਰ ਮੈਂ ਛਾਣ ਕੇ ਰੱਖਿਆ ਤੇ ਕੌਲੀ ਵਿੱਚ ਮੈਂ ਕਿਹਾ ਇਹਦੇ ਨਾਲ ਹਿਸਾਬ ਜਿਹਾ ਹੁੰਦਾ ਵੀ ਅਸੀਂ ਇੰਨੀ ਕੁ ਕੜੀ ਬਣਾਉਣੀ ਤੇ ਇੱਕ ਕੌਲੀ ਅਸੀਂ ਬੇਸਨ ਦੀ ਪਾਣੀ ਸੀ ਇਹ 'ਚ। ਤੇ ਚਲੋ ਜੀ, ਹੁਣ ਮੈਂ ਇਹਨੂੰ ਪਹਿਲਾਂ ਪੇਸਟ ਬਣਾ ਲਵਾਂ ਤੇ ਤੁਹਾਨੂੰ ਦਿਖਾਉਂਦੀ ਹਾਂ ਪੇਸਟ ਬਣਾਉਣ ਤੋਂ ਬਾਅਦ ਵੀ ਸਾਡਾ ਜਦੋਂ ਪੇਸਟ ਤਿਆਰ ਹੋ ਜਾਊਗਾ। ਤੇ ਜਿੰਨੇ ਚਿਰ ਸਾਡਾ ਇੱਧਰ ਮਸਾਲਾ ਤਿਆਰ ਹੁੰਦਾ ਜੀ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਤਿਆਰ ਹੋ ਗਿਆ ਸੀਗਾ। ਤੇ ਪਹਿਲਾਂ ਅਸੀਂ ਇਹ 'ਚ ਪਾਉਂਗੇ ਜੀ ਨਮਕ। ਠੀਕ ਹੈ। ਹਾਂ, ਵੈਰੀ ਗੁੱਡ।
ਇੱਕ ਬੜਾ ਭਰਤੇ।
ਥਰੀ ਲੈ ਕੇ ਆਓ ਬਣਾ ਕੇ, ਇੱਕ ਹੋਰ ਲੈ ਕੇ ਆਓ ਬਣਾ ਕੇ, ਜਾਓ ਮੇਰੀ ਲਾਡੋ।
ਅੱਛਾ, ਮੈਂ ਵੀ ਭਰਤੀ ਆ।
ਤੇ ਇੱਧਰ ਸਾਡਾ ਪੇਸਟ ਵੀ ਤਿਆਰ ਹੋ ਗਿਆ ਸੀਗਾ ਜੀ। ਤੇ ਬੇਸਨ ਵਗੈਰਾ ਅਸੀਂ ਘੋਲ ਲਿਆ ਸੀਗਾ ਇਸ 'ਚ।
ਤੇ ਲਓ ਜੀ, ਇੱਧਰ ਅਸੀਂ ਪੇਸਟ ਬਣਾ ਕੇ ਤਿਆਰ ਕਰ ਲਿਆ ਸੀਗਾ ਜੀ ਬੇਸਣ ਦਾ। ਤੇ ਅਸੀਂ ਜੀ ਪਹਿਲਾਂ ਦਹੀਂ ਲਿਆ ਤੇ ਦਹੀਂ ਵਿੱਚ ਪਾਣੀ ਪਾ ਕੇ ਉਹਨੂੰ ਐਨ ਚੰਗੀ ਤਰ੍ਹਾਂ ਘੋਲ ਲਿਆ ਜੀ। ਤੇ ਫਿਰ ਉਹ 'ਚ ਪਾਤਾ ਬੇਸਣ ਤੇ ਫਿਰ ਬੇਸਣ ਨੂੰ ਐਨ ਚੰਗੀ ਤਰ੍ਹਾਂ ਉਹਦਾ ਪੇਸਟ ਜਿਹਾ ਬਣਾ ਲਿਆ ਜੀ। ਤੇ ਹੁਣ ਸਾਡਾ ਪੇਸਟ ਤਿਆਰ ਹੋ ਗਿਆ ਤੇ ਇੱਧਰ ਸਾਡਾ ਮਸਾਲਾ ਵੀ ਤਿਆਰ ਹੋ ਗਿਆ। ਤੇ ਹੁਣ ਅਸੀਂ ਪਾਉਂਗੇ ਇਹ 'ਚ ਥੋੜ੍ਹਾ ਜਿਹਾ ਪਾਣੀ ਇਹਨੂੰ ਰਝਾਉਣ ਵਾਸਤੇ। ਤੇ ਆਹ ਜਿਹੜੇ ਅਸੀਂ ਪਕੌੜੇ ਫਰਾਈ ਕਰੇ ਸੀਗੇ, ਇਹਨਾਂ ਨੂੰ ਥੋੜ੍ਹੇ ਜਿਹੇ ਤੋੜ ਕੇ ਛੋਟੇ ਕਰ ਲੂੰਗੇ ਜੀ, ਛੋਟੇ ਪੀਸ ਬਣਾ ਲੂੰਗੇ ਇਹਨਾਂ ਦੇ ਮੈਂ। ਤੇ ਇੱਧਰ ਸਾਡਾ ਮਸਾਲਾ ਵੀ ਐਨ ਚੰਗੀ ਤਰ੍ਹਾਂ ਤਿਆਰ ਹੋ ਚੱਲਿਆ ਜੀ। ਤੇ ਹੁਣ ਅਸੀਂ ਇਹਨੂੰ ਦੇ ਦੂੰਗੇ ਪਕੌੜਿਆਂ ਨੂੰ ਮਸਾਲੇ ਵਿੱਚ, ਤਾਂ ਕਿ ਇਹਨਾਂ 'ਚ ਵੀ ਮਸਾਲਾ ਰਲ ਜਾਵੇ ਜੀ। ਲਓ ਜੀ, ਇੱਧਰ ਸਾਡਾ ਮਸਾਲਾ ਐਨ ਚੰਗੀ ਤਰ੍ਹਾਂ ਤਿਆਰ ਹੋ ਗਿਆ ਸੀਗਾ ਜੀ। ਤੇ ਹੁਣ ਅਸੀਂ ਪਾਉਂਗੇ ਜੀ ਇਹ 'ਚ ਪੇਸਟ, ਜਿਹੜਾ ਅਸੀਂ ਪੇਸਟ ਬਣਾਇਆ ਸੀਗਾ ਜੀ। ਤੇ ਹੁਣ ਅਸੀਂ ਐਡ ਕਰਾਂਗੇ ਇਹ 'ਚ ਪਾਣੀ। ਤੇ ਇਹਨੂੰ ਐਨ ਚੰਗੀ ਤਰ੍ਹਾਂ ਹਿਲਾਉਣਾ ਜੀ, ਥੱਲੇ ਨਹੀਂ ਲੱਗਣ ਦੇਣਾ ਹੈਗਾ। ਤੇ ਹਜੇ ਅਸੀਂ ਬੇਸਣ ਪਾਈ ਤੇ ਗਾੜ੍ਹੀ ਗਾੜ੍ਹੀ ਜਿਹੀ ਲੱਗਦੀ ਹੈ ਨਾ। ਤੇ ਇਹਦੇ 'ਚ ਮੈਂ ਮੇਥੇ ਵਗੈਰਾ ਜ਼ਿਆਦਾ ਪਾਏ ਸੀਗੇ ਜੀ, ਤੇ ਉਹਦੇ ਨਾਲ ਹੀ ਜ਼ਿਆਦਾ ਟੇਸਟ ਬਣਦਾ ਜੀ ਮੇਥਿਆਂ ਨਾਲ ਕੜ੍ਹੀ ਦਾ ਜੀ। ਤੇ ਲਓ ਜੀ, ਅਸੀਂ ਪਾਤਾ ਸੀਗਾ ਜੀ ਕੜ੍ਹੀ ਵਿੱਚ ਪਾਣੀ, ਤੇ ਹੁਣ ਇਹਨੂੰ ਐਨ ਚੰਗੀ ਤਰ੍ਹਾਂ ਉਬਾਲੀਆਂ ਦਵਾਉਂਗੇ ਜੀ, ਐਨ ਰਝਾ ਰਝਾ ਕੇ, ਤੇ ਫਿਰ ਬਣੂਗੀ ਜੀ ਸਾਡੀ ਕੜ੍ਹੀ। ਤੇ ਜਦੋਂ ਸਾਡੀ ਕੜ੍ਹੀ ਬਣ ਕੇ ਤਿਆਰ ਹੋ ਜੂਗੀ ਤੇ ਤੁਹਾਨੂੰ ਮਿਲਦੇ ਆ ਜੀ ਫੇਰ। ਤੇ ਪਹਿਲਾਂ ਇਹਨੂੰ ਐਨ ਚੰਗੀ ਤਰ੍ਹਾਂ ਰਝਾ ਲਈਏ ਜੀ।
ਤੇ ਕੜੀ ਨੂੰ ਤਾਂ ਐਨ ਕਾੜਨਾ ਪੈਂਦਾ ਜੀ, ਐਨ ਰਝਾਉਣਾ ਪੈਂਦਾ ਤੇ ਤਾਂ ਹੀ ਵਧੀਆ ਕੜੀ ਬਣਦੀ ਜੀ। ਤੇ ਮੈਨੂੰ ਕਾਫੀ ਜਣੇ ਕਮੈਂਟ ਕਰਦੇ ਸੀਗੇ ਵੀ ਤੁਸੀਂ ਚੁੱਲ੍ਹੇ 'ਤੇ ਬਣਾਇਆ ਕਰੋ ਜੀ, ਬਾਹਰ ਸਬਜ਼ੀ ਵਗੈਰਾ, ਰੋਟੀ ਵਗੈਰਾ 'ਤੇ ਆਵਾਜ਼ ਨਹੀਂ ਆਉਂਦੀ ਜੀ ਤੜਕੇ ਵਗੈਰਾ ਦੀ। ਤੇ ਮੈਂ ਚੁੱਲ੍ਹੇ ਨੂੰ ਸਾਡੇ ਖਰਾਬ ਜਿਹਾ ਹੋਇਆ ਸੀਗਾ ਜੀ, ਤੇ ਉਹਨੂੰ ਮਿੱਟੀ ਲਵਾਉਣ ਵਾਲੀ ਹੈ ਜੀ। ਤੇ ਫਿਰ ਅਸੀਂ ਨਹੀਂ, ਯਾਨੀ ਟੁੱਟਿਆ ਵਾ ਏ, ਤੇ ਪਹਿਲਾਂ ਉਹਨੂੰ ਮਿੱਟੀ ਲਵਾ ਕੇ ਸੈੱਟ ਕਰਨਾ ਪੈਣਾ ਤੇ ਉਹਨੂੰ ਸੁੱਕਣ ਨੂੰ ਵੀ 3-4 ਦਿਨ ਲੱਗਣੇ। ਤੇ ਤੁਹਾਨੂੰ ਪਤਾ ਇੱਧਰ ਧੁੰਦਾਂ ਬਹੁਤ, ਧੁੰਦਾਂ ਪੈਣ ਲੱਗੀਆਂ ਪੰਜਾਬ 'ਚ, ਤੇ 2 ਕੁ ਦਿਨ ਹੋ ਗਏ ਘੱਟ ਪੈਂਦੀ ਹੈ ਜੀ। ਤੇ ਹੁਣ ਦੇਖਦੇ ਹਾਂ, ਕੱਲ੍ਹ ਨੂੰ ਡੈਡੀ ਕਹਿੰਦੇ ਮਿੱਟੀ ਲੈ ਕੇ ਆਉਂਗੇ ਜੀ ਡੈਡੀ ਜੀ, ਤੇ ਫਿਰ ਮਿੱਟੀ ਲਵਾ ਕੇ ਤੇ ਐਨ 3-4 ਦਿਨ ਸੁਕਾ ਕੇ ਤੇ ਫਿਰ ਉਸ ਤੋਂ ਬਾਅਦ ਚੁੱਲ੍ਹੇ 'ਤੇ ਹੀ ਬਣਾਇਆ ਕਰੂੰਗੇ ਜੀ ਅਸੀਂ, ਤੇ ਨਾਲ ਤੁਹਾਨੂੰ ਦਿਖਾਇਆ ਕਰੂੰਗੇ ਜੀ ਵਲੌਗ 'ਚ। ਤੇ ਚਲੋ ਜੀ, ਹੁਣ ਇਹਨੂੰ ਰਿੱਝ ਲੈਣ ਦਿਓ ਐਨ ਚੰਗੀ ਤਰ੍ਹਾਂ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਅਸੀਂ ਜੀ, ਪਰ ਸਾਡੇ ਸਬਜ਼ੀ ਵਾਲਾ ਭਾਈ ਨਹੀਂ ਆਇਆ ਹੈਗਾ ਜੀ, ਤੇ ਧਨੀਆ ਲੈ ਕੇ ਨਹੀਂ ਆਏ, ਤੇ ਡੈਡੀ ਖੇਤਾਂ 'ਚ ਗਏ ਸੀਗੇ, ਤੇ ਡੈਡੀ ਨੂੰ ਵੀ ਮੇਰੇ ਤੋਂ ਫੋਨ ਨਹੀਂ ਕਰ ਹੋਇਆ ਜੀ। ਤੇ ਤਾਂ ਕਰਕੇ ਹੁਣ ਅਸੀਂ ਧਨੀਆ ਨਹੀਂ ਐਡ ਕਰੂੰਗੇ। ਧਨੀਆ ਤਾਂ ਅਸੀਂ ਬਾਅਦ 'ਚ ਵੀ ਐਡ ਕਰ ਸਕਦੇ ਜੀ, ਅਸੀਂ ਜਿਵੇਂ ਲਿਆ ਕੇ ਕੱਲ੍ਹ ਕੁੱਲ੍ਹ ਨੂੰ। ਤੇ ਚਲੋ ਜੀ, ਉਹਨਾਂ ਨੂੰ ਐਨ ਚੰਗੀ ਤਰ੍ਹਾਂ ਰਝਾ ਦਈਏ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਕੜੀ ਸਾਡੀ ਬਣ ਕੇ ਤਿਆਰ ਹੋ ਜੂਗੀ। ਤੇ ਉਨੀ ਦੇਰ ਮੈਂ ਜਿਹੜੇ ਰਸੋਈ 'ਚ ਥੋੜ੍ਹਾ ਜਿਹਾ ਖਲਾਰ ਖਾਨਾ ਜਿਹਾ ਪਿਆ ਏ, ਇਹਨੂੰ ਸਾਫ਼ ਕਰ ਲਵਾਂ ਐਨ ਚੱਕ ਕੇ, ਰਸੋਈ ਚਕਾਚੱਕ ਬਣਾ ਦਈਏ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਸਾਡੀ ਕੜੀ ਨੂੰ ਲੱਗ ਗਿਆ ਜੀ ਤੜਕਾ, ਤੇ ਇਹ 'ਚ ਪਾਣੀ ਪਾ ਦਿੱਤੇ। ਇਹਨੂੰ ਅਸੀਂ ਹੁਣ ਐਨ ਚੰਗੀ ਤਰ੍ਹਾਂ ਉਬਾਲੀਆਂ ਦਵਾਉਂਗੇ। ਤੇ ਇੱਧਰ ਮੈਂ ਬਣਾ ਲਈ ਸੀਗੀ ਰੋਟੀ, ਤੇ ਪਹਿਲਾਂ ਥੋੜ੍ਹੀ ਜਿਹੀ ਬਣਾਈ ਮੱਕੀ ਦੀ ਰੋਟੀ ਤੇ ਹੁਣ ਥੋੜ੍ਹੀ ਜਿਹੀ ਬਣਾਈ ਕਣਕ ਦੀ। ਤੇ ਕਿਉਂਕਿ ਵਿੱਚ ਸੁੱਖ ਕਹਿੰਦੇ ਵੀ ਮੈਂ ਮੱਕੀ ਦੀ ਖਾਣੀ ਨਹੀਂ, ਤੇ ਉਹਨਾਂ ਵਾਸਤੇ ਅੱਜ ਮੈਂ ਕਣਕ ਦੀ ਬਣਾਈ ਥੋੜ੍ਹੀ ਜਿਹੀ। ਤੇ ਚਲੋ ਜੀ, ਹੁਣ ਮੇਰੀ ਰੋਟੀ ਬਣ ਕੇ ਹੋ ਗਈ ਜੀ ਤਿਆਰ। ਤੇ ਇੱਧਰ ਮੈਂ ਕੜੀ ਨੂੰ ਵੀ ਲਗਾਤਾ ਤੜਕਾ, ਤੇ ਨਾਲ ਦੀ ਨਾਲ ਸਾਡੀ ਕੜੀ ਰਿੱਝਣ ਲੱਗੀ ਹੈ। ਤੇ ਸੁੱਖ ਦਾ ਫੋਨ ਵੀ ਆ ਗਿਆ ਸੀਗਾ ਵੀ ਮੈਂ ਆਉਣ ਲੱਗਿਆ ਹੈ ਜੀ, ਮੈਂ ਪਹੁੰਚਣੇ ਵਾਲਾ ਹੈ ਰਸਤੇ 'ਚ, ਤੇ ਥੋੜ੍ਹੀ ਜਿਹੀ ਦੂਰ ਰਹਿ ਗਈ ਜੀ ਉਹ ਵੀ। ਤੇ ਚਲੋ ਜੀ, ਉਨੀ ਦੇਰ 'ਚ ਸਾਡੀ ਕੜੀ ਵੀ ਬਣ ਕੇ ਐਨ ਤਿਆਰ ਹੋ ਜੂਗੀ ਜੀ। ਤੇ ਚਲੋ ਜੀ, ਹੁਣ ਅਸੀਂ ਇਹਨੂੰ ਐਨ ਢੱਕ ਦਈਏ ਪਲੇਟ ਨਾਲ ਤੇ ਚੰਗੀ ਤਰ੍ਹਾਂ, ਤੇ ਜਦੋਂ ਐਨ ਰਿੱਝ ਕੇ ਤਿਆਰ ਹੋ ਜੂਗੀ, ਜਦੋਂ ਤੁਹਾਨੂੰ ਫੇਰ ਦਿਖਾਉਂਗੇ ਜੀ ਕੜੀ ਨੂੰ। ਇਸ ਤਰ੍ਹਾਂ ਐਨ ਕਾੜਨਾ ਜੀ ਅਸੀਂ ਘੰਟਾ ਡੇਢ ਘੰਟਾ, ਤੇ ਤਾਂ ਸਾਡੀ ਕੜੀ ਬਣ ਕੇ ਤਿਆਰ ਹੋਊਗੀ ਜੀ। ਤੇ ਲਓ ਜੀ, ਸਾਡੀ ਕੜੀ ਹੋ ਗਈ ਜੀ ਕਿ ਜੀ ਅੱਧ ਰਿੱਝੀ ਜੀ। ਤੇ ਹੁਣ ਅਸੀਂ ਇਹ 'ਚ ਪਾਏ ਜੀ ਲੰਬੇ ਲੰਬੇ ਪਿਆਜ਼ ਕੱਟ ਕੇ। ਤੇ ਜਦੋਂ ਕੜੀ ਐਨ ਅੱਧ ਰਿੱਝੀ ਜਿਹੀ ਹੋ ਜੂਗੀ, ਤਾਂ ਫਿਰ ਅਸੀਂ ਇਹ 'ਚ ਪਾਣੇ ਜੀ ਪਿਆਜ਼ ਕੱਟ ਕੇ ਲੰਬੇ ਲੰਬੇ ਚਾਰ ਪੰਜ ਪਿਆਜ਼, ਤੇ ਉਹਦੇ ਨਾਲ ਕੜੀ ਦਾ ਟੇਸਟ ਵੀ ਵਧੀਆ ਆਉਂਦਾ ਜੀ। ਤੇ ਵਿੱਚ ਲੰਬੇ ਲੰਬੇ ਪਿਆਜ਼ ਕੱਟੇ ਵੀ ਵਧੀਆ ਲੱਗਦੇ ਜੀ। ਤੇ ਜੇ ਤੁਹਾਨੂੰ ਐਨ ਚੰਗੀ ਤਰ੍ਹਾਂ ਰਿਝਾਉਣਾ ਜੀ, ਫਿਰ ਸਾਡੀ ਕੜੀ ਬਣ ਕੇ ਹੋ ਜੂਗੀ ਤਿਆਰ। ਤੇ ਫਿਰ ਤੁਹਾਨੂੰ ਮਿਲਦੇ ਆ ਜੀ ਫਿਰ ਜਦੋਂ ਸੁਖਵਿੰਦਰ ਵੀ ਆ ਜਾਊਗਾ ਤੇ ਉਹਨੂੰ ਪੁੱਛੂਗੇ ਜੀ ਉਹਨੂੰ ਖਿਲਾ ਕੇ ਵੀ ਕੜੀ ਕਿਵੇਂ ਦੀ ਬਣੀ ਹੈ ਜੀ।
ਪਰ ਹਜੇ ਤਾਂ ਸਾਡੀ ਕੜੀ ਬਣਨ ਲੱਗੀ ਹੈ ਜੀ, ਰਿੱਝਣ ਲੱਗੀ ਹੈ ਹਜੇ ਤਾਂ। ਤੇ ਇਹਨੂੰ ਅਸੀਂ ਹਿਲਾਈ ਜਾਣਾ ਜੀ, ਤਾਂ ਕਿ ਹੱਥ ਥੱਲੇ ਨਾ ਲੱਗੇ ਜੀ। ਤੇ ਨਾਲ ਬਣਿਆ ਜੀ ਅੱਜ ਕੜੀ ਦੇ ਮੱਕੀ ਦਾ ਪ੍ਰਸ਼ਾਦਾ ਤੇ ਨਾਲ ਹੀ ਕਣਕ ਦਾ ਜੀ ਮਿਕਸ ਬਣਾਇਆ ਹੋਇਆ ਜੀ ਅੱਜ ਅਸੀਂ। ਤੇ ਡੈਡੀ ਕਹਿੰਦੇ ਸੀਗੇ ਜੀ ਮੱਕੀ ਦੀ ਰੋਟੀ ਖਾਣੀ ਤੇ ਸੁੱਖ ਕਹਿੰਦੇ ਕਣਕ ਦੀ ਖਾਣੀ, ਤੇ ਫਿਰ ਮੈਂ ਦੋਨਾਂ ਦੀ ਫਰਮਾਇਸ਼ ਪੂਰੀ ਕਰਤੀ ਜੀ। ਤੇ ਅੱਧੀ ਕਣਕ ਦੀ ਬਣਾਤੀ ਜੀ, ਅੱਧੀ ਮੱਕੀ ਦੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ, ਤੇ ਜਦੋਂ ਕੜੀ ਸਾਡੀ ਬਣ ਕੇ ਤਿਆਰ ਹੋ ਜੂਗੀ ਜੀ। ਤੇ ਲਓ ਜੀ, ਅਸੀਂ ਇੱਧਰ ਸਾਡੀ ਕੜੀ ਲੱਗੀ ਹੈ ਜੀ ਐਨ ਚੰਗੀ ਤਰ੍ਹਾਂ ਰਿੱਝਣ, ਤੇ ਬਸ ਹੁਣ ਕੜੀ ਵੀ ਸਾਡੀ ਬਣ ਕੇ ਤਿਆਰ ਹੋਣੇ ਵਾਲੀ ਹੈ ਜੀ। ਤੇ ਹੋ ਗਿਆ ਜੀ ਇਹਨੂੰ 1 ਘੰਟੇ ਤੋਂ ਜ਼ਿਆਦਾ ਰਿੱਝਦੇ ਹੋਏ। ਤੇ ਦੇਖੋ ਜੀ, ਹੁਣ ਰਹਿ ਵੀ ਥੋੜ੍ਹੀ ਜਿਹੀ ਗਈ ਜਮਾਂ ਜੀ। ਤੇ ਅਸੀਂ ਇਹਨੂੰ ਹੋਰ ਰਿਝਾਉਂਗੇ ਜੀ ਥੋੜ੍ਹਾ ਜਿਹਾ, ਤਾਂ ਕਿ ਐਨ ਚੰਗੀ ਤਰ੍ਹਾਂ ਬਣ ਜਾਵੇ ਜੀ ਆਹ। ਤੇ ਇੱਧਰ ਸੁੱਖ ਆਏ ਸੀਗੇ ਜੀ ਡਿਊਟੀ ਤੋਂ, ਤੇ ਆਉਂਦੇ ਆਉਂਦੇ ਲਿਆਏ ਸੀਗੇ ਜੀ ਸਪਰਿੰਗ ਰੋਲ, ਤੇ ਵਿੱਚ ਪਨੀਰ ਪਾ ਕੇ ਐਨ ਸਪਰਿੰਗ ਰੋਲ ਟੇਸਟੀ ਟੇਸਟੀ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ, ਤੇ ਨਾਲ ਰੈੱਡ ਸੌਸ, ਵਾਈਟ ਸੌਸ। ਤੇ ਸਾਡੀ ਹਰਸਿਮਰਨ ਨੂੰ ਜੀ ਹੋਰ ਕੁਛ ਨਹੀਂ ਪਸੰਦ ਹੈਗਾ, ਉਹਨੂੰ ਸਿਰਫ ਵਾਈਟ ਸੌਸ ਖਾਣਾ ਪਸੰਦ ਹੈ ਜੀ। ਤੇ ਇੱਧਰ ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆ ਗਏ ਡਿਊਟੀ ਤੇ?
ਹਾਂਜੀ ਹਾਂ, ਆ ਗਏ।
ਕਿਹੋ ਜਿਹਾ ਰਿਹਾ ਦਿਨ?
ਬਹੁਤ ਵਧੀਆ ਰਿਹਾ ਜੀ।
ਠੰਡ ਗਈ ਜੀ?
ਠੰਡ ਅੱਜ ਵੈਸੇ ਹਵਾ ਨਹੀਂ ਚੱਲੀ ਆ, ਠੰਡ ਮਤਲਬ ਮੌਸਮ ਠੀਕ ਦਾ, ਧੁੱਪ ਵੀ ਬਹੁਤ ਵਧੀਆ ਨਿਕਲੀ ਅੱਜ ਤਾਂ।
ਅੱਜ ਹਾਂ, ਅੱਜ ਧੁੱਪ ਨਿਕਲ ਗਈ ਸੀਗੀ ਨਾ।
ਹਾਂਜੀ ਹਾਂ, ਫਿਰ ਹਵਾ ਵੀ ਵਿੱਚ ਵਿੱਚ ਦੁਪਹਿਰੇ ਨੂੰ ਚੱਲੀ ਹੈ, ਫਿਰ ਖੜ ਜੇ ਕਰਦੀ ਜੀ।
ਹਾਂ।
ਬਸ 10-15 ਮਿੰਟ ਚੱਲੇ ਕਰਦੇ, ਫਿਰ ਖੜ ਜੇ ਕਰਦੀ। ਅੱਜ ਮੌਸਮ ਬਹੁਤ ਵਧੀਆ ਤਾ, ਅੱਜ ਠੰਡ ਘੱਟ ਦੀ।
ਅੱਜ ਐਨ ਧੁੱਪ ਵੀ ਵਧੀਆ ਨਿਕਲੀ ਸੀਗੀ ਅੱਜ ਤਾਂ।
ਹਾਂਜੀ ਹਾਂ, ਅੱਜ ਠੰਡ ਘੱਟ ਹੈ।
ਤੇ ਅੱਜ ਤੁਹਾਨੂੰ ਕਿਸ ਤਰ੍ਹਾਂ ਖਿਆਲ ਆ ਗਿਆ ਵੀ ਅੱਜ ਮੈਂ ਕੁਝ ਖਾਣ ਨੂੰ ਲੈ ਕੇ ਜਾਵਾਂ ਘਰਾਂ ਨੂੰ? ਮੈਂ ਤਾਂ ਤੁਹਾਨੂੰ ਮਨਾ ਕਰਿਆ ਸੀਗਾ ਫੋਨ ਪਰ ਵੀ ਲੈ ਕੇ ਨਾ ਆਇਓ ਕੁਛ ਨਾ।
ਨਾ ਜੀ, ਫਿਰ ਮੇਰਾ ਨਾ, ਫਿਰ ਮੈਂ ਇਹੋ ਜਿਹਾ ਨਹੀਂ ਹੈਗਾ ਜੀ। ਫਿਰ ਮੈਂ ਨਾ ਚੀਜ਼ ਲਿਆਂਦਾ, ਮੈਨੂੰ ਪਤਾ ਹੁੰਦਾ ਨਾ ਵੀ ਮੈਂ ਚੀਜ਼ ਲਿਆਣੀ ਲਿਆਣੀ, ਚਾਹੇ ਤੁਸੀਂ ਨਾ ਕਰ ਦਿਓ, ਪਰ ਮੈਂ ਲਿਆਣੀ ਓ ਹੈ।
ਅੱਛਾ।
ਹਾਂਜੀ, ਮੈਂ ਫੇਵਰੇਟ ਹੈ ਤੁਹਾਡੀ।
ਮੇਰੀ ਫੇਵਰੇਟ ਹੈ?
ਹਾਂਜੀ।
ਅੱਛਾ।
ਹਾਂਜੀ, ਫਿਰ ਤੁਸੀਂ ਕਹਿ ਰਹੇ ਤੇ ਕੁਝ ਖਾਣਾ, ਫਿਰ ਮੈਂ ਹੋਰ ਕੁਝ ਲਿਆਂਦਾ। ਫਿਰ ਮੈਂ ਕਿਹਾ ਤੁਸੀਂ ਨਾ ਕਰ ਦਿੰਦੇ ਆ, ਫਿਰ ਮੈਂ ਲਿਆਂਦਾ।
ਤੇ ਮੈਂ ਤੁਹਾਨੂੰ ਤਾਂ ਮਨਾ ਕਰਦੀ ਸੀਗੀ, ਮੈਂ ਕਿਹਾ ਮੈਂ ਅੱਜ ਕੜੀ ਬਣਾਈ ਹੈ, ਨਾਲ ਮੱਕੀ ਦੀ ਰੋਟੀ ਤੇ ਵਿੱਚ ਕਣਕ ਦਾ ਪ੍ਰਸ਼ਾਦਾ ਵੀ ਬਣਾਇਆ। ਮੈਂ ਕਿਹਾ ਤੁਸੀਂ ਮੱਕੀ ਦੀ ਖਾਣੀ ਨਹੀਂ, ਫਿਰ ਮੈਂ ਨਾਲ ਹੀ ਥੋੜ੍ਹੀ ਜਿਹੀ ਕਣਕ ਦੀ ਵੀ ਬਣਾ ਲਈ ਸੀਗੀ। ਤੇ ਮੈਂ ਤਾਂ ਮਨਾ ਕਰਦੀ ਸੀਗੀ, ਮੈਂ ਕਿਹਾ ਰਹਿਣ ਦਿਓ ਕੁਛ ਖਾਣੇ ਨੂੰ, ਤੇ ਅੱਜ ਕੜੀ ਨਾਲ ਮੱਕੀ ਦੀ ਰੋਟੀ ਖਾਓਗੇ।
ਹਾਂਜੀ। ਹਾਂਜੀ।
ਤੇ ਚਲੋ ਤੁਸੀਂ ਲਿਆਏ ਤਾਂ ਖਾ ਲੈਂਦੇ ਆ ਜੀ।
ਹਾਂਜੀ। ਨਹੀਂ ਨਹੀਂ, ਫਿਰ ਮੈਂ ਨਾ, ਮੈਂ ਫਿਰ ਨਾ ਨਹੀਂ ਕਰਦਾ, ਮੈਨੂੰ ਪਤਾ ਵੀ ਮੈਂ ਲਿਆਣੀ ਹੀ ਲਿਆਣਾ। ਹਾਂਜੀ।
ਤੇ ਚਲੋ ਜੀ ਫਿਰ ਖਾਈਏ ਗਰਮਾ ਗਰਮ। ਇੱਧਰ ਸਾਡੀ ਕੜੀ ਰਿੱਝਣ ਲੱਗੀ ਆ ਉਨੀ ਦੇਰ, ਤੇ ਆਪਾਂ ਖਾ ਲਈਏ ਜੀ ਸਪਰਿੰਗ ਰੋਲ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਹਾਂਜੀ।
ਤੇ ਡੈਡੀ ਜੀ ਅੰਦਰ ਪਏ ਆ ਜੀ, ਡੈਡੀ ਜੀ ਨੂੰ ਅਸੀਂ ਦੇ ਦਿੱਤੇ ਸੀਗੇ ਜੀ ਪਲੇਟ 'ਚ ਪਾ ਕੇ, ਤੇ ਡੈਡੀ ਜੀ ਖਾਣ ਲੱਗੇ ਆ ਜੀ। ਤੇ ਚਲੋ ਜੀ ਹੁਣ ਆਪਾਂ ਵੀ ਖਾ ਲਈਏ ਤੇ ਹਰਸਿਮਰਨ ਨੂੰ ਵੀ ਦੇ ਦਈਏ ਜੀ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਸੁੱਖ ਲੱਗੇ ਜੀ ਸਪਰਿੰਗ ਰੋਲ ਖਾਣ, ਤੇ ਖਾ ਕੇ ਦੱਸੋ ਮੈਨੂੰ ਕਿਹੋ ਜਿਹੇ ਬਣੇ ਆ। ਵਧੀਆ।
ਬਹੁਤ ਹੀ ਸਵਾਦ ਹੈ ਜੀ।
ਟੇਸਟੀ ਹੈ?
ਬਹੁਤ ਟੇਸਟੀ ਹੈ ਜੀ।
ਪਨੀਰ ਹੈ ਇਹਨਾਂ 'ਚ ਪਾਇਆ ਵਾ ਜੀ, ਪਨੀਰ ਵਾਲੇ ਲਿਆਂਦੇ ਆ।
ਹੂੰ।
ਤੇ ਚਲੋ ਜੀ ਲੈ ਚਲੋ ਅੰਦਰ ਨੂੰ, ਮੈਂ ਆ ਗਈ। ਮੈਂ ਮਾੜਾ ਜਿਹਾ ਕੜੀ ਢੱਕਿਆ ਵਾ ਤੇ ਹਰਸਿਮਰਨ ਕੋਲ ਨੂੰ ਲੈ ਕੇ ਚੱਲੋ ਤੇ ਉਹਨੂੰ ਦੇ ਦਿਓ।
ਆ ਜਾਓ।
ਆ ਗਈ ਮੈਂ ਵੀ, ਮੈਂ ਲਿਆਂਦੀ ਚੱਕ ਕੇ, ਕੋਈ ਨਾ। ਤੇ ਲਓ ਜੀ ਇੱਧਰ ਸਾਡੀ ਕੜੀ ਬਣ ਕੇ ਹੋ ਗਈ ਸੀਗੀ ਤਿਆਰ, ਤੇ ਨਾਲ ਮੈਂ ਕਿਹਾ ਮੈਂ ਤਾਂ ਥੋੜ੍ਹੀ ਜਿਹੀ ਗੋਭੀ ਖਾਊਂਗੀ ਤੇ ਨਾਲ ਕੜੀ ਵੀ ਖਾਊਂਗੀ। ਤੇ ਇੱਧਰ ਸਾਡਾ ਨਾਲ ਪਿਆ ਜੀ ਔਲੇ ਦਾ ਤੇ ਅਦਰਕ ਦਾ ਅਚਾਰ ਤੇ ਨਿੰਬੂ ਦਾ ਅਚਾਰ। ਤੇ ਸੁੱਖ ਕਹਿੰਦੇ ਮੈਂ ਤਾਂ ਖਾਣੀ ਕਣਕ ਦੀ ਰੋਟੀ, ਤੇ ਮੈਂ ਕਿਹਾ ਮੈਂ ਤਾਂ ਖਾਣੀ ਮੱਕੀ ਦੀ ਰੋਟੀ ਜੀ। ਤੇ ਮਿਲੋ ਜੀ ਸੁੱਖ ਨਾਲ, ਤੇ ਹੁਣ ਸੁੱਖ ਮੈਨੂੰ ਖਾ ਕੇ ਦੱਸੋਗੇ ਵੀ ਕਹੀ ਜੀ ਬਣੀ ਹੈ ਜੀ ਕੜੀ।
ਇਹ ਕਿਆ ਪਈ ਹੈ?
ਹਾਂਜੀ।
ਇਹ ਕਿਆ ਪਈ ਹੈ? ਇਹ ਪਾਪਾ, ਇਹ ਕਿਆ ਪਈ ਹੈ?
ਗੋਭੀ।
ਗੋਭੀ ਹੈ ਪੁੱਤ।
ਲੈ ਕਭੀ ਹੈ।
ਤੇ ਸਾਡੀ ਲਾਡੋ ਵੀ ਖਾਊਗਾ ਰੋਟੀ।
ਨਹੀਂ, ਮੈਂ ਨਹੀਂ ਖਾਂਦੀ, ਮੈਨੂੰ ਖਾਣੀ ਹੈ।
ਲਓ ਜੀ। ਬਹੁਤ ਟੇਸਟੀ, ਇੱਕ ਨੰਬਰ ਬਣੀ ਹੈ ਜੀ।
ਕੜੀ ਤਾਂ ਟੇਸਟੀ ਬਣ ਗਈ, ਪਰ ਇਹ 'ਚ ਇੱਕ ਕਮੀ ਰਹਿ ਗਈ ਬਸ ਵੀ ਧਨੀਆ ਨਹੀਂ ਪਿਆ ਹੈਗਾ। ਧਨੀਆ ਮੈਂ ਡੈਡੀ ਨੂੰ ਕਿਹਾ ਸੀਗਾ, ਡੈਡੀ ਕਹਿੰਦੇ ਵੀ ਪਹਿਲਾਂ ਡੈਡੀ ਆਏ ਹੀ ਲੇਟ, ਸ਼ਾਮ ਨੂੰ ਮੈਂ ਕੜੀ ਬਣਾਉਣ ਨੂੰ ਵੀ ਲੇਟ ਹੋ ਗਈ, ਤੇ ਫਿਰ ਮੇਰਾ ਫੋਨ 'ਚ ਥੋੜ੍ਹਾ ਜਿਹਾ ਤੁਹਾਨੂੰ ਪਤਾ ਰੀਚਾਰਜ ਵੀ ਖਤਮ ਹੋ ਗਿਆ ਸੀਗਾ, ਫੋਨ ਵੀ ਨਹੀਂ ਹੋਇਆ ਮੇਰੇ 'ਤੇ, ਤੇ ਤਾਂ ਕਰਕੇ।
ਹਾਂਜੀ। ਹਾਂਜੀ। ਤੁਹਾਨੂੰ ਮੈਂ ਕਿਹਾ ਹੋਇਆ ਜੀ ਵੀ ਰੀਚਾਰਜ ਕਰ।
ਮੰਮਾ, ਫੋਨ ਕੱਟ ਦੇ, ਮੈਂ ਤਾਂ ਪੱਕਾ ਫੋਨ ਤੇ।
ਤੇ ਨਾ ਫਿਰ ਮੈਂ ਕਿਹਾ ਚੱਲ ਮੇਰਾ, ਮੈਂ ਕਿਹਾ ਕੱਲ੍ਹ ਨੂੰ ਕਰਵਾ ਲੂੰਗੇ। ਫਿਰ ਮੈਂ ਕਿਹਾ ਤੁਸੀਂ ਆ ਗਏ ਸੀਗੇ, ਮੈਂ ਤਾਂ ਨਹੀਂ ਕਿਹਾ। ਫਿਰ ਮੈਂ ਕਿਹਾ ਫੇਰ ਜਾਊਂਗੇ ਹੁਣ ਮੁੜ ਕੇ ਦੁਬਾਰਾ, ਤੇ ਤਾਂ ਫਿਰ
ਅੱਛਾ ਜੀ। ਚਲੋ ਕੋਈ ਨਹੀਂ, ਕੱਲ੍ਹ ਨੂੰ ਕਰਾ ਲਿਓ।
ਕੱਲ੍ਹ ਨੂੰ ਕਰਵਾ ਲੂੰਗੇ ਮੈਂ ਕਿਹਾ। ਨਾਲੇ ਹੁਣ ਤੁਹਾਨੂੰ ਪਤਾ ਹਨੇਰਾ ਵੀ ਹੋ ਗਿਆ ਸੀਗਾ, ਧੁੰਦ ਜਿਹੀ ਪੈ ਜਾਂਦੀ ਸ਼ਾਮ ਨੂੰ।
ਹਾਂਜੀ ਹਾਂ।
ਮੈਂ ਕਿਹਾ ਚੱਲ ਘਰ ਹੀ ਆ ਜਾਣ ਦੋ, ਕੋਈ ਨਾ, ਇੱਕ ਦਿਨ 'ਚ ਕੁਛ ਨਹੀਂ ਹੋਣ ਲੱਗਿਆ ਰੀਚਾਰਜ ਦਾ ਜੀ।
ਹਾਂਜੀ, ਕੋਈ ਕਰਾ ਲਾਂਗੇ। ਹਾਂਜੀ ਹਾਂ, ਕੋਈ ਗੱਲ ਨਹੀਂ, ਕਰਾ ਦਾਂਗੇ।
ਤੇ ਤੁਸੀਂ ਮੈਨੂੰ ਪਹਿਲਾਂ ਕੜੀ ਦੱਸੋ ਵੀ ਕੜੀ ਵਧੀਆ ਬਣੀ ਹੈ?
ਕੜੀ ਬਹੁਤ ਸਵਾਦ, ਇੱਕ ਨੰਬਰ ਬਣਾਈ ਹੈ ਜੀ ਤੁਸੀਂ। ਬਹੁਤ ਟੇਸਟੀ।
ਤੇ ਚਲੋ ਜੀ ਫਿਰ ਹੁਣ ਅਸੀਂ ਖਾ ਲਈਏ ਜੀ ਪ੍ਰਸ਼ਾਦਾ, ਤੇ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ, ਤੇ ਤੁਹਾਨੂੰ ਮਿਲੂਗਾ ਕਿਸੇ ਅਗਲੇ ਬਲੌਗ 'ਚ।
ਹਾਂਜੀ।
ਬਾਏ ਬਾਏ ਕਰ ਦਿਓ।
ਬਾਏ ਬਾਏ ਜੀ।
ਸਿੰਮੂ, ਬਾਏ ਕਰ ਦਿਓ ਪੁੱਤ।
ਕਰੀ ਲੱਡੂ ਬਾਏ। ਹਾਂ।
ਤੇ ਸਿੰਮੂ ਸਾਡੀ ਅੱਜ ਥੋੜ੍ਹੀ ਜਿਹੀ ਸੈਡ ਵੈਡ ਹੈ ਜੀ ਹੋਈ ਵੀ। ਤੇ ਚਲੋ ਜੀ ਫਿਰ ਮਿਲਦੇ ਆ ਜੀ ਤੁਹਾਨੂੰ ਅਗਲੇ ਬਲੌਗ 'ਚ।